ਆਮ ਸੌਰੀ ਆਈ ਡੋਨਟ ਵਾਂਟ ਟੂ ਸੇ ਐਨੀ ਨੀ ਕੋਈ ਕੋਈ ਤੋਰੀ ਹੋ ਰਹੀ ਹੈ ਤੁਹਾਡੇ ਦੇ ਪੁਲਿਸ ਦਾ ਦਬਾਅ ਤਾਂ ਨਹੀਂ ਪੁਲਿਸ ਬਹੁਤ ਚੰਗੀ ਤਰ੍ਹਾਂ ਸਾਡੇ ਨਾਲ ਕੋਆਪਰੇਟ ਕਰ ਰਹੀ ਹੈ ਪੁਲਿਸ ਦਾ ਕੋਈ ਦਬਾਅ ਨਹੀਂ ਪਲੀਜ਼ ਤੁਹਾਨੂੰ ਤੁਸੀਂ ਅਸਲੀ ਵੀ ਦੱਸੋ ਨਾ ਕਿ ਤਾਹੀਂ ਲਿਖ ਰਿਹਾ ਕਿ ਐਨ ਆਰ ਆਈ ਤੇ ਪੁਲਿਸ ਦਬਾਅ ਪਾ ਰਹੀ ਹੈਗੀ ਨੋ ਨਿਊਜ਼ ਤੇ ਨਹੀਂ ਬੰਦ ਕਰ ਨੀ ਇਹ ਮੀਡੀਆ ਨੇ ਕਿਹਾ ਕਿ ਕਿਹੜੀਆਂ ਛੁੱਟੀਆਂ ਨੇ ਪੁਲੀਸ ਸਾਡੇ ਨਾਲ ਪੂਰੀ ਤਰ੍ਹਾਂ ਕੋਆਪਰੇਟ ਕਰ ਰਹੀ ਹੈ ਉਸ ਤੋਂ ਬਾਅਦ ਨੇ ਕੋਈ ਵੀ ਸਟੇਟਮੈਂਟ ਨਹੀਂ ਦੇਣੀ ਆਮ ਸੌਰੀ ਥੈਂਕ ਯੂ ਸੋ ਮਚ ਬਸ ਬਸ ਠੀਕ ਹੈ ਅਚਾਨਕ ਪਿੱਛੋਂ ਇੱਕ ਵਾਈਟ ਅਰਟੀਗਾ ਗੱਡੀ ਆਂਦੀ ਹੈ ਜਿਹਦੇ ਚ 7-8 ਯੂਥ ਸਗੇ ਸਦਾ ਦੇਖ ਕੇ ਗਨ ਪੁਆਇੰਟ ਤੇ ਇਹਨਾਂ ਨੂੰ ਥ੍ਰੈਟਨ ਕੀਤਾ ਲੇਡੀ ਨੇ ਕਿਹਾ ਕਿ ਮੇਰੇ ਜੀ ਜਿਨੀ ਵੀ ਮੇਰੀ ਜੁਲਰੀ ਸੀਗੇ ਵਿਚ ਇਨਕਲੂਡਡ ਅਰਾਊਂਡ 28 ਟੋਲੇ 39 ਟੋਲੇ ਸੋਨਾ ਉਹਨਾਂ ਤੋਂ ਜ਼ਬਰਦਸਤੀ ਖੋ ਕਰਕੇ ਲੈ ਗਏ ਅਟ ਗਨ ਪੁਆਇੰਟ ਔਰ ਉਹਨਾਂ ਨੇ ਬੇਸਡ ਔਨ ਫੁਟੇਜ ਔਰ ਉਹਨਾਂ ਨਾਲ ਗਲਤ ਬਾਤ ਕਰਤੇ ਕਰਤੇ ਸਾਰਾ ਦਿਨ ਇਸ ਤੇ ਇਨਵੈਸਟੀਗੇਸ਼ਨ ਕੀਤੀ ਗਈ ਟੈਕਨੀਕਲ ਖੂਹੀ ਖੇੜਾ ਜ਼ਿਲ੍ਹਾ ਫਾਜ਼ਿਲਕਾ ਪਹਿਲਾਂ ਸਾਡੀ ਟੀਮ ਨੇ ਉਹਨੂੰ ਰਾਉਂਡ ਅਪ ਕੀਤਾ ਫਿਰ ਉਹਨਾਂ ਤੋਂ ਸਾਰੀ ਗਲਪਤਾ ਲੱਗੀ ਕਿ ਇਹ ਜਿਹੜਾ ਅੱਜ ਜੀ ਸਾਡੀ ਜਿਹੜੀ ਪ੍ਰੈਸ ਕਾਨਫਰੰਸ ਹੈ ਕੱਲ ਤੁਹਾਨੂੰ अर्ली ਮਾਰਨਿੰਗ ਪਤਾ ਹੋਣਾ ਇੱਕ ਰਿਪੋਰਟ ਆਈ ਸੀਗੀ ਕਿ ਨਈਆਂ ਵਾਲਾ ਦਾ ਜਿਹੜਾ ਏਰੀਆ ਹੈਗਾ ਜੈਤੋ ਬਾਈਪਾਸ ਤੇ ਇੱਕ ਲੇਟ ਮਿਡਨਾਈਟ ਇੱਕ ਇਨਫੋਰਮੇਸ਼ਨ ਆਈ ਸੀਗੀ ਐਸ ਐਚ ਓ ਨਈਆਂ ਵਾਲਾ ਜਿਹੜੇ ਸਬ ਇਨਸਪੈਕਟਰ ਅਮਰਿੰਦਰ ਹੈਗੇ ਇਹਨਾਂ ਨੂੰ ਤੇ ਚੌਂਕੀ ਗੋਨਿਆਨਾ ਮੰਡੇ ਇਨਫੋਰਮੇਸ਼ਨ ਸੀਗੀ ਕਿ ਇੱਕ ਫੈਮਿਲੀ ਇਨੋਵਾ ਗੱਡੀ ਚਾਰੀ ਸੀਗੀ ਜਿਹੜੇ ਪਿੱਛੋਂ ਚੱਕ ਬੱਕ ਤਕਬਕਤੂ ਪਿੰਡ ਨੂੰ ਬਿਲੋਂਗ ਕਰਦੇ ਕਿਸੇ ਵਿਆਹ ਤੋਂ ਆ ਰਹੇ ਸੀਗੇ ਤੇ ਉਹਨਾਂ ਨੂੰ ਇੱਕ ਜਿਹੜਾ ਲੇਡੀ ਸੀਗੀ ਕੰਪਲੇਨੈਂਟ ਉਹਨਾਂ ਦਾ ਨਾਮ ਰਜਿੰਦਰ ਕੌਰ ਔਰ ਉਹਦਾ ਹਸਬੰਡ ਦਾ ਨਾਮ ਹੈਗਾ ਸਾਹਿਬ ਇਹ ਅੱਜਕੱਲ ਐਡਿਟ ਆਸਟ੍ਰੇਲੀਆ ਤੋਂ ਆਏ ਹੋਏ ਹੈ ਪਿੱਛੇ ਤਕਬਕਤੂ ਨੂੰ ਬਿਲੋਂਗ ਕਰਦੇ ਉਹਨਾਂ ਨੇ ਦੱਸਿਆ ਕਿ ਅਸੀਂ ਇੱਕ ਵਿਆਹ ਅਟੈਂਡ ਕਰਕੇ ਆ ਰਹੇ ਸੀਗੇ ਤੇ ਉਹਨਾਂ ਦੇ 5 ਸਾਲ ਦੀ ਬੱਚੀ ਨੂੰ ਅਨੀਜ਼ੀ ਫੀਲ ਹੋ ਰਿਹਾ ਸੀ ਗੱਡੀ 'ਚ ਤੇ ਉਹਨੂੰ ਵੋਮਿਟਿੰਗ ਕਰਾਉਣ ਲਈ ਉਹ ਸੜਕ 'ਤੇ ਉਹਨਾਂ ਨੇ ਗੱਡੀ ਰੋਕੀ ਸੀਗੀ ਕਿ ਅਚਾਨਕ ਪਿੱਛੋਂ ਇੱਕ ਵਾਈਟ ਅਰਟੀਗਾ ਗੱਡੀ ਆਂਦੀ ਹੈ ਜਿਹਦੇ ਚ 7-8 ਯੂਥ ਸਗੇ ਜਿਨ੍ਹਾਂ ਨੇ ਗੱਡੀ ਤੋਂ ਉਤਰ ਕੇ बिकॉज ਲੇਡੀ ਨੇ ਕਿਹਾ ਕਿ ਮੈਂ ਜੁਐਲਰੀ ਵਗੈਰਾ ਪਾਈ ਸੀਗੀ ਤੇ ਮੈਂ ਬਾਹਰ ਸੀ ਤੇ ਇਹਨਾਂ ਨੂੰ ਇਹਨਾਂ ਦੀ ਫੈਮਿਲੀ ਨੂੰ ਇਦਾਂ ਦੇਖ ਕੇ ਗਨ ਪੁਆਇੰਟ ਤੇ ਇਹਨਾਂ ਨੂੰ ਥ੍ਰੈਟਨ ਕੀਤਾ ਤੇ ਲੇਡੀ ਨੇ ਕਿਹਾ ਕਿ ਮੇਰੇ ਜਿਹਨੀ ਵੀ ਮੇਰੀ ਜੁਐਲਰੀ ਸੀਗੇ ਵਿਚ ਇਨਕਲੂਡਡ ਅਰਾਊਂਡ 28 ਤੋਲੇ ਵਰਥ ਆਫ ਉਹਦੀ ਜਿਹੜੀ ਚੂੜੀਆਂ ਸੀਗੀਆਂ ਤੇ ਉਹਦੇ ਜਿਹੜੇ ਗਲੇ ਦਾ ਹਾਰ ਸੀ ਉਹਦਾ ਵਜ਼ਨ अराउंड 9 ਤੋਲੇ ਔਰ ਉਹਦੇ ਹਸਬੰਡ ਦਾ ਬ੍ਰੇਸਲੇਟ ਸਾਰਾ ਕੁਝ ਮਿਲਾ ਕੇ अराउंड 39 ਤੋਲੇ ਸੋਨਾ ਉਹਨਾਂ ਤੋਂ ਜ਼ਬਰਦਸਤੀ ਖੋ ਕਰਕੇ ਲੈ ਗਏ ਔਰ ਗਨ ਪੁਆਇੰਟ ਔਰ ਉਸ ਤੋਂ ਬਾਅਦ ਉਹ ਆਪਣੀ ਗੱਡੀ 'ਚ ਬੈਠ ਕੇ ਫਰਾਰ ਹੋ ਗਏ ਔਰ ਉਹਨਾਂ ਨੇ ਥੋੜੀ ਬਹੁਤ ਸਾਨੂੰ ਫੁਟੇਜ ਵੀ ਦਿੱਤੀ ਸੀ ਜਿਹਦੇ ਤੋਂ ਜਿਹਦੇ 'ਚ ਗੱਡੀ ਦਾ ਨੰਬਰ ਸਾਨੂੰ ਕਲੀਅਰ ਹੋ ਗਿਆ ਸੀ ਜਿਹੜੀ ਆਰਟਿਕਾ ਗੱਡੀ ਸੀਗੀ ਜੋ ਉਹਨਾਂ ਨੇ ਦੱਸਿਆ ਸਾਡੇ ਨਾਲ ਗਨ ਪੁਆਇੰਟ ਤੇ ਖੋ ਕਰਕੇ ਗਏ ਤੇ ਬੇਸਡ ਔਨ ਦਟ ਇਨਫੋਰਮੇਸ਼ਨ ਅਸੀਂ क्योंकि काफी ज्यादा दसा भी बहुत ज्यादा ने कहा दो भी को असले नरेंद्र सुपरविजन सी आई ए स्टाफ टू इंसपैक्टर टीम भी ना लाया और इन्होंने बेस्ड ऑन फुटेज और गलबात करते करते सारा दिन इस पर इनवैसिगे गई टेक्नीकल ह्यूमन इंट ਔਰ ਇਹਨਾਂ ਨੂੰ ਵਾਰ-ਵਾਰ ਤਾਲਮੇਲ ਕੀਤੀ ਗਈ ਕਿ ਤੁਸੀਂ ਜਿਹੜਾ ਸਾਨੂੰ ਕੰਪਲੇਂਟ ਇਨੀਸ਼ially ਦਿੱਤੀ ਸੀਗੀ ਕਿ ਉਹਦੇ ਬਿਆਨ ਦੇ ਦੋ ਬਟ ਕਾਫੀ ਦੇ ਡਿਲੇ ਹੋੰਦਾ ਗਿਆ ਤੇ ਇਹਨਾਂ ਨੇ ਆਪਣੀ ਸਟੇਟਮੈਂਟ ਵੀ ਨਹੀਂ ਦਿੱਤੀ ਫਿਰ ਐਸ ਐਚਓ ਇਹਨਾਂ ਨੇ ਆਪਣੇ ਲੈਵਲ ਤੇ ਚੌਂਕੀ ਚਾਰਜ ਦੇ ਬਿਆਨ ਤੇ ਪਹਿਲਾਂ ਨਾਨੇ ਕਿਉਂਕਿ ਕਾਗਨੀਜ਼ੇਬਲ ਅਫੈਂਸ ਹੈਗਾ ਰੋਬਰੀ ਔਰ ਆਰਮਜ਼ ਐਕਟ ਸੈਕਸ਼ਨ ਦੇ ਤਹਿਤ ਅਸੀਂ ਪੁਲਿਸ ਨੇ ਹੀ ਇਹ ਪਰਚਾ ਦਿੱਤਾ ਔਰ ਦੁਰਾਨੇ ਤਫਤੀਸ਼ ਜਦੋਂ ਇਹ ਗੱਡੀ ਸੀਗੀ ਜਿਹੜੀ ਫਾਜ਼ਿਲਕਾ ਦਾ ਨੰਬਰ ਸੀ ਉਹਨਾਂ ਨੂੰ ਅਸੀਂ ਟਰੈਕਡਾਊਨ ਕੀਤਾ ਉਹਦਾ ਜਿਹੜਾ ਗੱਡੀ ਦਾ ਡਰਾਈਵਰ ਸੀਗਾ ਉਹ ਆਈਡੈਂਟੀਫਾਈ ਹੋਇਆ ਮਦਨ ਲਾਲ ਰੈਜ਼ੀਡੈਂਟ ਆਫ ਪਿੰਡ ਖੂਹੀ ਖੇੜਾ ਜ਼ਿਲ੍ਹਾ ਫਾਜ਼ਿਲਕਾ ਪਹਿਲਾਂ ਸਾਡੀ ਟੀਮ ਨੇ ਉਹਨੂੰ ਰਾਉਂਡ ਅਪ ਕੀਤਾ ਫਿਰ ਉਹਨਾਂ ਤੋਂ ਸਾਰੀ ਗਲਪਤਾ ਲੱਗੀ ਕਿ ਇਹ ਜਿਹੜਾ ਡਰਾਈਵਰ ਸੀ ਇਹਦੀ ਗੱਡੀ 'ਚ ਹੋਰ ਵੀ 6-7 ਜਨੇ ਸੀਗੇ ਜਿਹੜੇ ਇੱਥੇ ਕੋਈ ਵਾਲੀਬਾਲ ਦੇ ਮੈਚ ਚੱਲ ਰਹੇ ਹੈਗੇ ਉੱਥੇ ਰੈਗੂਲਰਲੀ ਆ ਰਹੇ ਸੀਗੇ ਇਨਾਂ ਦੀ ਟੀਮ ਇਹਦੇ ਚ ਜਿਹੜੇ ਕੋ-ਪੈਸੇਂਜਰ ਸੀ ਗੱਡੀ 'ਚ ਉਹਨਾਂ ਦੇ ਨਾਂ ਪਤਾ ਲੱਗੇ சுரேਸ਼ ਕੁਮਾਰ ਸੌਰਵ ਕੁਮਾਰ ਸੰਦੀਪ ਕੁਮਾਰ ਪੰਕਜ ਕੁਮਾਰ ਇੱਕ ਵਿਜੇਪਾਲ ਇੱਕ ਪਵਨ ਕੁਮਾਰ ਵਿਨੋਦ ਕੁਮਾਰ ਇਹ ਸਾਰੇ ਹੀ ਫਜ਼ਿਲਕਾ ਦੇ ਰਹਿਣ ਵਾਲੇ ਤੇ ਇੱਕ ਸਚਿਨ ਵੀ ਸੀਗਾ ਇਹ ਸਾਰੇ ਫਜ਼ਿਲਕਾ ਤੋਂ ਉਸ ਗੱਡੀ 'ਚ ਰਾਤ ਦੇ ਟਾਈਮ ਉੱਥੇ ਟਰੈਵਲ ਕਰ ਰਹੇ ਸੀਗੇ ਤੇ ਉਹਨਾਂ ਦੀ ਵਰਜਨ ਸੀ ਕਿ ਜਦੋਂ ਇਹਨਾਂ ਨੇ ਸੜਕ 'ਤੇ ਦੇਖਿਆ ਕਿ ਸ਼ਾਇਦ ਕੋਈ ਕੋਈ ਲੇਡੀ ਨਾਲ ਕੋਈ ਸਕਫਲ ਟਾਈਪ ਹੋ ਰਹੀ ਹੈ ਤੇ ਉਹਨਾਂ ਨੇ ਉਹਦੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਤੇ ਉਲਟਾ ਇਹਨਾਂ ਦੀ ਆਪਸ ਹੀ ਉਹਦਾ ਹਸਬੰਦ ਜੋ ਮੈਨੂੰ ਐਡਮਿਟ ਵੀ ਉਹਨੇ ਕਰਕੇ ਗਿਆ ਕਿ ਉਹਨੇ ਡਰਿੰਕ ਵੀ ਕੀਤੀ ਹੋਈ ਸੀਗੀ ਜਿਹੜਾ ਬਾਹਰੋਂ ਆਇਆ ਹੈਗਾ ਤੇ ਇਹਨਾਂ ਦੀ ਆਪਸ ਹੀ ਥੋੜੀ ਹੱਥੋਪਾਈ ਹੋ ਗਈ ਤੇ ਉਸ ਤੋਂ ਬਾਅਦ ਇਹਨਾਂ ਨੂੰ ਲੱਗਿਆ ਕਿ ਤਾਂ ਸਾਡੇ ਤੇ ਹੀ ਗੱਲ ਪੈ ਰਹੇ ਤੇ ਉਹ ਉੱਥੋਂ ਨਿਕਲ ਗਏ ਬਟ ਬਾਅਦ ਚ ਇਹਨਾਂ ਨੂੰ ਨਹੀਂ ਅਵੇਅਰਨੈਸ ਸੀਗੀ ਕਿ ਇਸ ਕਹਾਣੀ ਨੂੰ ਇਸ ਤਰ੍ਹਾਂ ਦਾ ਟਵਿਸ ਦਿੱਤਾ ਗਿਆ ਜੋ ਜਦੋਂ ਅਸੀਂ ਰਾਉਂਡ ਅਪ ਕੀਤਾ ਸਾਡੀ ਟੀਮ ਨੇ ਕਿ ਉਹਨਾਂ ਨੇ ਇਸ ਤਰ੍ਹਾਂ ਦੀ ਵੱਡੀ ਅਲੀਗੇਸ਼ਨ ਲਾਤੀ ਕਿ ਸਾਡਾ 39 ਟੋਲੇ ਸੋਨਾ ਔਰ ਗਨ ਪੁਆਇੰਟ ਤੇ ਲੁੱਟਖੋ ਹੋਈ ਹੈ ਜੋ ਐਦਾਂ ਦੀ ਗੱਲ ਕੋਈ ਨਹੀਂ ਨਿਕਲੀ ਫਿਰ ਉਸ ਤੋਂ ਬਾਅਦ ਅਸੀਂ ਸਾਰੇ ਬੰਦਿਆਂ ਨੂੰ ਵਾਰੀ-ਵਾਰੀ ਸੀਆਈਏ ਟੀਮ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਸਾਰੇ ਹੀ ਜਿਹੜੇ ਬੰਦੇ ਉਸ ਗੱਡੀ 'ਚ ਸਿਗੇ ਸਾਰਿਆਂ ਨੂੰ ਇਕੱਲੇ-ਇਕੱਲੇ ਨੂੰ ਬੁਲਾ ਕੇ ਸਾਰਾ ਕਲੀਅਰ ਕੀਤਾ ਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਸਾਰੀ ਲੁੱਟਖੋ ਦੀ ਵਾਰਦਾਤ ਬਿਲਕੁਲ ਹੀ ਫੈਬ੍ਰੀਕੇਟਡ ਮੈਨੀਪੂਲੇਟਡ ਸੀਗੀ ਇਸ ਕਰਕੇ ਅਸੀਂ ਤਫ਼ਤੀਸ਼ ਜਿਹੜੀ ਇਹ ਸਾਰੇ ਸੈਕਸ਼ਨ ਜਿਹੜੇ ਅਸੀਂ ਹੀ ਨਹੀਂ ਸਲਾਈ ਸੀ ਰੋਬਰੀ ਆਰਮਜ਼ ਆਗ ਦੇ ਉਹਦਾ ਘਾਟਾ ਜੁਰਮ ਕਰਕੇ ਔਰ ਪੁਲਿਸ ਨੂੰ ਮਿਸ ਗਾਈਡ ਕਰਕੇ ਫਾਲਸ ਇਨਫੋਰਮੇਸ਼ਨ ਦਾ ਜਿਹੜਾ ਪਹਿਲਾਂ 182 ਆਈਪੀਸੀ ਹੁੰਦਾ ਸੀ ਉਹਦਾ ਹੁਣ ਇਕੁਇਵਲੈਂਟ 213 217 ਬੀ ਐਨ ਐਸ ਹੈ ਉਹਦਾ ਵਾਧਾ ਕਰਕੇ ਇਹਨਾਂ ਜਿਹੜੇ ਹਸਬੰਡ ਵਾਈਫ ਹੈ ਆਸਟ੍ਰੇਲੀਆ ਤੋਂ ਪਿਛਵਾਏ ਹੈ ਇਹਨਾਂ ਦਾ ਸੀ ਪ੍ਰੀਵੈਂਟਿਵ ਐਕਸ਼ਨ ਕਾ ਲੈ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਸੋ ਬੇਸਿਕਲੀ ਇਹ ਇਹਦਾ ਕਨਕਲੂਜਨ ਹੈ ਕਿ ਸੌਰੀ ਗੋਲਡਰਸ ਮਤਲਬ ਇਸ ਤਰ੍ਹਾਂ ਦਾ ਸੈਂਸੇਸ਼ਨਲ ਕ੍ਰਾਈਮ ਜਿਹੜਾ ਕੱਲ ਰਿਪੋਰਟ ਹੋਇਆ ਸੀ ਇਵੈਂਚੁਅਲੀ ਇਟ ਵਾਸ ਨਾਟ ਟ्रू ਐਟ ਆਲ ਔਰ ਤੁਹਾਨੂੰ ਸਾਰਿਆਂ ਨੂੰ ਇਸ ਬੁਲਾਉਣ ਦਾ ਮਕਸਦ ਮੇਰੇ ਇਹੀ ਹੈ ਕਿ ਜਦੋਂ ਇਨੀ ਸੈਂਸੇਸ਼ਨਲ ਖਬਰ ਆਉਂਦੀ ਹੈ ਤੇ ਪੁਲਿਸ ਨੇ ਵੀ ਇਹਨੂੰ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਅਸੀਂ ਇੱਕ ਇੱਕ ਚੀਜ਼ ਨੂੰ ਪੂਰਾ ਦਿਨ ਲਗਾ ਕੇ ਕਲੈਰੀਫਾਈ ਕੀਤਾ ਹੈ ਔਰ ਇਹ ਵੀ ਪਤਾ ਲੱਗਿਆ ਮੈਨੂੰ ਕਿ ਅੱਛਾ ਬੀਬੀ ਤੁਸੀਂ ਯੂ ਆਰ ਐਨ ਆਰ ਆਈ ਤੁਸੀਂ ਬਾਹਰੋਂ ਆਏ ਹੋ ਬੀ ਹਾਊ ਕਡ ਯੂ ਗਿਵ ਸਚ ਐਨ ਇਰਿਸਪੌਂਸਿਬਲ ਸਟੇਟਮੈਂਟ ਤਾਂ ਹੁਣ ਤਾਂ ਮੋਸਟਲੀ ਦੇ ਆਰ ਸੇਇੰਗ ਕਿ ਕੁਝ ਯਾਦ ਨਹੀਂ ਆ ਰਿਹਾ ਐਦਾਂ ਮਤਲਬ ਉਸ ਕੱਲ ਤੁਹਾਡੇ ਜੋ ਵੀ ਕਈ ਮੈਨੂੰ ਮਿਲ ਕੇ ਗਿਆ মিডিਆ ਵਾਲੇ ਤੁਸੀਂ ਕਵਰ ਵੀ ਕੀਤਾ ਸੀ ਵੀ ਦਿਨ ਦਿਹਾੜੇ ਜਾਂ ਲੇਟ ਨਾਈਟ ਐਡੀ ਵੱਡੀ ਲੁੱਟ ਹੋ ਗਈ ਹੈ ਸੋ ਇਟ ਇਜ਼ਨ ਅਪੀਲਡ ਥਰੂ ਯੋਰ মিডিਆਮ ਆਲਸੋ ਕਿ ਪਬਲਿਕ ਨੂੰ ਵੀ ਤੁਸੀਂ ਜ਼ਰੂਰ ਦੱਸੋ ਕਿ ਇਸ ਤਰ੍ਹਾਂ ਦੀ ਫਾਲਸ ਇਨਫੋਰਮੇਸ਼ਨ ਦੇਣ ਦੇ ਵੀ ਸੈਕਸ਼ਨਸ ਹੁੰਦੇ ਆ ਲਾਜ ਚ ਸ਼ਾਇਦ ਲੋਕਾਂ ਨੂੰ ਅਵੇਅਰਨੈਸ ਨਹੀਂ ਹੈ ਤੁਸੀਂ ਕੱਲ ਪਰਸੋ ਲੁਧਿਆਣੇ ਦਾ ਵੀ ਦੇਖਿਆ ਹੋਣਾ ਉੱਥੇ ਕਿੰਨੀ ਵੱਡੀ ਨਿਊਜ਼ ਸੀਗੀਆਂ ਨੇ ਟਰਨਡ ਆਊਟ ਕਿ ਹਸਬੰਡ ਨੇ ਹੀ ਆਪਣੀ ਵਾਈਫ ਦੀ ਕੌਂਟਰਾ ਕਿਲਿੰਗ ਕਰਾਈ ਸੀਗੀ ਔਰ ਇਹ ਵਾਲਾ ਇਨਸੀਡੈਂਟ ਜੇ ਐਕਚੁਅਲ ਹੁੰਦਾ ਤਾਂ ਸਾਡੇ ਲਈ ਕਿੰਨੀ ਵੱਡਾ ਕ੍ਰਾਈਮ ਸਿਕਾ ਪਰ ਟਰਨਡ ਆਊਟ ਕਿ ਕੁਝ ਵੀ ਨਾਉ ਦੈਟ ਲੇਡੀ ਇਸ ਕਲੇਮਿੰਗ ਕਿ ਮੇਰੇ ਅਟਾ ਜੁਐਲਰੀ ਦਾ ਨਾਮ ਵੀ ਨਹੀਂ ਲਿਆ ਮਤਲਬ ਫਰਮ ਸੇਇੰਗ ਕਿ 40 ਟੋਲੇ ਮੇਰੇ ਨਾਲ ਖੋ ਹੋਈ ਹੈ ਗਨ ਪੁਆਇੰਟ ਤੇ ਹੋਈ ਹੈ ਨਾਉ ਦੇ ਆਰ ਸੇਇੰਗ ਕਿ ਇਦਾਂ ਦੀ ਕੋਈ ਗੱਲ ਹੀ ਨਹੀਂ ਸੀ ਹਸਬੰਡ ਕਹਿ ਰਿਹਾ ਹੈ ਕਿ ਮੈਨੂੰ ਤਾਂ ਯਾਦ ਹੀ ਨਹੀਂ ਆ ਰਿਹਾ ਥੈਨ ਟੂ ਦਾ ਪੁਆਇੰਟ ਇਜ਼ ਈਵਨ ਸੇਇੰਗ ਕਿ ਮੈਨੂੰ ਕਿਸੇ ਨੇ ਗਾਈਡ ਕੀਤਾ ਕਿ ਜੇ ਤੂੰ ਇਦਾਂ ਦੀ ਗੱਲ ਕਰੇਗਾ ਤਾਂ ਤੇਰੀ ਕਾਰਵਾਈ ਹੋ ਜਾਏਗੀ ਸੋ ਇਟ ਇਜ਼ ਏਨ ਅਪੀਲ ਕਿ ਪਬਲਿਕ ਨੂੰ ਕਿ ਤੁਸੀਂ ਜੋ ਰਿਅਲਿਟੀ ਹੈ ਉਹੀ ਸਾਨੂੰ ਦੱਸੋ ਔਰ ਜਿੰਨਾ ਜੇ ਤੁਹਾਡੇ ਨਾਲ ਲੁੱਟਖੋ ਵੀ ਹੁੰਦੇ ਚ ਤੁਸੀਂ ਜੈਨੂਇਨ ਸਾਨੂੰ ਦੱਸੋਗੇ ਤਾਂ ਦੈਟ ਵਿਲ ਹੈਲਪ ਯੂ ਔਰ ਸੱਗਲੀ ਵੀ ਉਹਨੂੰ ਤਫ਼ਤੀਸ਼ ਕਰਨਾ ਜ਼ਿਆਦਾ ਸੌਖਾ ਹੈ ਇਹ ਤਾਂ ਮਨਚਾ ਗੜਾ ਜਦੋਂ ਟਕੜਾ ਕਰ ਰਹੀ ਸੀ ਦੂਰ ਨਹੀਂ ਸੀ ਕਿ ਬੀਚਪਸੀ ਪਤਾ ਨਹੀਂ ਕਿ ਹੋਰ ਵੀ ਪਰਿਵਾਰ ਇਨ੍ਹਾਂ ਦੀ ਜੀ ਗੱਡੀ 'ਚ ਐਕਚੁਅਲੀ ਫੈਮਿਲੀ ਵੈਡਿੰਗ ਤੋਂ ਤਾਂ ਆ ਰਹੀ ਸੀ ਦੈਟ ਇਜ਼ 올 ਟਰੂ ਇਨ ਆਦਰ ਪੰਸਰਦੀਪ ਬੱਚੀ ਵੀ ਸੀਗੀ ਬੇਟਾ ਵੀ ਸੀ ਇੱਕ ਸ਼ਾਇਦ ਨਾ ਉਹਦਾ ਕੋਈ 1920ਅਰਜ਼ ਦਾ ਫੈਮਿਲੀ ਮੈਂਬਰ ਵੀ ਸੀਗਾ ਬਟ ਜੋ ਇਹ ਕਹਾਣੀ ਜ਼ਿਆਦਾ ਵਾਈਫ অর ਹਸਬੈਂਡ ਨੇ ਹੀ ਕ੍ਰੀਏਟ ਕੀਤੀ ਹੈ ਇਹਨੂੰ ਥੋੜੀ ਬਹੁਤ ਸਮੱਥ ਤੇ ਲੱਗੀ ਵੀ ਸੀਗੀ ਉਹ ਵੀ ਤਾਂ ਹੀ ਭੱਜ ਗਏ ਦੂਜੀ ਪਾਰਟੀ ਕੇ ਤਾਂ ਕੁਝ ਹੋਰ ਹੀ ਗੱਲ ਬਣ ਗਈ ਬਟ देयर वाज नो ਗਨ ਪੁਆਇੰਟ देयर वाज नो ਲੂਟ ਆਫ ਐਨੀ ਜੁਐਲਰੀ ਉਹਲੀ ਤਕਰਾਰ ਸੀਗੀ ਉਹ ਬੜੀ ਵੱਡੀ ਕਹਾਣੀ ਆ ਜਿਹਨਾਂ ਨੇ ਬਣਾਈ ਕਾਰਨ ਕੀ ਸੀ ਦੇਖੋ ਜੀ ਇਹੀ ਮੈਂ ਤੁਹਾਨੂੰ ਮੈਂ ਵੀ ਨਾਲ ਨਾਲ ਗੱਲਬਾਤ ਕੀਤੀ ਹੈ ਇਨਾਂ ਕੋਲ ਕੋਈ ਜਵਾਬ ਨਹੀਂ ਹੈ ਤੁਸੀਂ ਕਹਿੰਦੇ ਹੱਥੋਂ ਪਾਈ ਹੋਇਆ ਹੱਥੋਂ ਪਾਈ ਕਿਉਂ ਹੋਇਆ ਵੀ ਹੁਣ ਤਾਈ ਹਸਬੰਡ ਵਾਈਫ ਤੋਂ ਬੋਤਾ ਨਹੀਂ ਦੱਸ ਰਿਹਾ ਪਰ ਜਿਹੜੇ ਮੁੰਡੇ ਟਿਕਾ ਵਾਲੇ ਪਿਛਮਾਰੇ ਸੀਗੇ ਜੋ ਉਹਨਾਂ ਨੇ ਦੱਸਿਆ ਵੀ ਅਸੀਂ ਰੋਡ ਤੇ ਦੇਖਿਆ ਕਿ ਇੱਕ ਬੱਚਾ ਵੀ ਹੈ ਵਾਈ ਵੀ ਖੜੀ ਹੈ ਕੁਝ ਇਸ ਤਰ੍ਹਾਂ ਦਾ ਆਪਸ ਚ ਤਾਂ ਨਹੀਂ ਨਾ ਦਾ ਕੋਈ ਖਿੱਚਾ ਤੋਈ ਹੋ ਰਹੀ ਬਟ ਈਵਨ ਦੇ ਆਰ ਸ਼ੌਕ ਕੇ ਨਾ ਨੇ ਐਨੀ ਵੱਡੀ ਕਹਾਣੀ ਨਹੀਂ ਪਤਾ ਨਹੀਂ ਪਤਾ ਲੱਗਦਾ ਕਿ ਇਹਨਾਂ ਨੇ ਇਸ ਲਈ ਕਹਾਣੀ ਲੇ ਜੀ ਮਨਸ਼ਾ ਤਾਂ ਮੈਨੂੰ ਹੁਣ ਜਦੋਂ ਉਹ ਹੌਲੀ ਹੌਲੀ ਥੋੜਾ ਜਿਹਾ ਯਾਦ ਆਇਆ ਕਿ ਮਨਨੋ ਕਿਸੇ ਨੇ ਕਿਹਾ ਕਿ ਜੇ ਤੂੰ ਐਦਾਂ ਦੀ ਕੋਈ ਵਾਰਦਾਤ ਵਾਲੀ ਗੱਲ ਕਰੋਗੇ ਤਾਂ ਤੁਹਾਡਾ ਐਕਸ਼ਨ ਹੋ ਜਾਏਗਾ ਮਤਲਬ ਰਸ ਕੇ ਜਾਏ ਲੋਕ ਤਾਂ ਕਿੰਨੀ ਹੈਲਪ ਨਹੀਂ ਕਰਨੀ ਕਿਸੇ ਦੀ ਉਸ ਤੋਂ ਬਾਅਦ ਇਹ ਜਾ ਇੰਸੀਡੈਂਟ ਦੇਖ ਕੇ ਜਿਹੜਾ ਬੰਦਾ ਹੈ ਜਿਹੜਾ ਡਿੱਗਦਾ ਜਾ ਕੋਈ ਜੀ ਤੁਹਾਨੂੰ ਜੀ মিডিਆ ਨੂੰ ਸਾਡਾ ਇਸ ਇਸ ਤਰ੍ਹਾਂ ਦੇ ਮਸਲੇ 'ਚ ਬੁਲਾਉਂਦਾ ਇਹ ਹੀ ਰਿਕੁਐਸਟ ਔਰ ਅਪੀਲ ਹੈ ਕਿ ਤੁਸੀਂ ਪਬਲਿਕ ਨੂੰ ਵੀ ਸੁਚੇਤ ਕਰੋ ਕਿ ਸੀ ਦੇ ਆਰ ਈਵਨ ਦੇ ਆਰ ਨਾਟ ਈਵਨ ਲੋਕਲਾਈਜ਼ਡ ਮੈਂ ਤਾਂ ਹੀ ਉਹਨਾਂ ਨੂੰ ਕਿਹਾ लेडी कह रही है कि मैं नर्सिंग ਦਾ ਕੰਮ ਉੱਥੇ ਕਰਦੀ ਆਂ ਤੇ ਹਸਬੰਡ ਕਹਿ ਰਿਹਾ ਮੈਂ ਕੋਈ ਪ੍ਰੋਪਰਟੀ ਡੀਲਿੰਗ ਦਾ ਉੱਥੇ ਕੰਮ ਕਰਦਾ ਹਾਂ ਡਿਲੇਟਸ ਵੀ ਇਸ ਤਰ੍ਹਾਂ ਦੇ professions ਦੇ ਹੋ ਕੇ ਵੀ ਇੰਨੀ ਜ਼ਿਆਦਾ ਇਸ ਤਰ੍ਹਾਂ ਦੀ ਕਹਾਣੀ ਬਣਾਣੀ ਸੋ ਇਟ ਇਜ਼ ਅ ਲੈਸਨ ਫਾਰ ਅਸ ਆਲਸੋਰ ਤੁਹਾਨੂੰ ਵੀ ਪਬਲਿਕ ਨੂੰ ਅਵੇਅਰ ਕਰਨਾ ਚਾਹੀਦਾ ਜੁਐਲਰੀ ਹੁਣ ਹਾ ਸੀ ਜੀ ਨਹੀਂ ਜੀ ਉਹ ਤਾਂ ਹੁਣ ਤਾਂ ਉਹ ਲੇਡੀ ਡਿਨਾਈ ਕਰ ਰਹੀ ਹੈ ਕਿ ਮੇਰੇ ਕੋਲ ਜੁਐਲਰੀ ਤਾਂ ਹੈ ਪਰ ਮੈਂ ਤਾਂ ਇਦਾਂ ਦੀ ਕੋਈ ਜੁਐਲਰੀ ਪਾਈ ਵੀ ਨਹੀਂ ਹੋਈ ਸੀ ਮੈਡਮ ਫੋਰਮ ਤੋਂ ਕਿਧੋਂ ਆਇਆ ਇੱਦਾਂ ਕੱਲ ਪਰਸੋਂ ਹੀ کہہ ਰਹੇ ਪਰਸੋਂ ਚਾਹ ਜੀ ਜੋ ਦੱਸ ਰਿਹਾ ਜਿਹੜੀ ਦਿਨਾਂ ਨੇ ਆਪਣੋ ਵਰਪਲੀ ਦੱਸਿਆ ਸੀ ਪੁਲਿਸ ਨੂੰ ਇਹ ਸਭ ਦੱਸ ਦੇਖੋ ਜੀ ਇਵੈਂਚੁਅਲੀ ਤਾਂ ਜਦੋਂ ਨੂੰ ਮੌਕੇ ਤੇ ਨਾਲ ਨਾਲ ਤਾਂ ਸਾਰਾ ਕੁਝ ਦੱਸਿਆ ਪਰ ਉਸ ਤੋਂ ਬਾਅਦ ਤੇ ਬਿਆਨ ਲਿਖਣ ਲਈ ਵੀ ਨਹੀਂ ਆ ਰਹੇ ਸੀ ਇਸ ਕਰਕੇ ਕਿਉਂਕਿ ਐਡਾ ਵੱਡਾ ਕ੍ਰਾਈਮ ਰਿਪੋਰਟ ਹੋਇਆ ਸੀ ਅਸੀਂ ਆਪਣੇ ਲੈਵਲ ਤੇ ਹੀ ਪਰਚਾ ਦਰਜ ਕੀਤਾ ਸੀਗਾ ਇਹ ਬਈ ਇੱਕ ਚੀਜ਼ ਹੋ ਰਹੀ ਹੈ ਹਾਂਜੀ ਜਦੋਂ ਇਨਸੀਡੈਂਟ ਹੁੰਦਾ ਹੈ ਫਿਰ ਪੁਲਿਸ ਵੀ ਕਹਿੰਦੀ ਹੈ ਸਟੇਟਮੈਂਟ ਦਿਵਾਓ ਹਮ ਸਟੇਟਮੈਂਟ ਤਰੋਂ ਦੀ ਜਾਇ ਹੈ ਬਿਆਧੇ ਚਲੇ ਗਏ ਹਾਂਜੀ ਐਕਚੁਅਲੀ ਦੱਸ ਬਿਆਧੇ ਚਲੇ ਗਏ ਸੀ ਆ ਉਹ ਦਿਨ ਤੋਂ ਸੌਂਗੇ ਜਾ ਕੇ ਰਾਹੁਣ ਵਾਲਾ ਆਪਣੇ ਘਰੇ ਉਸ ਤੋਂ ਅਗਲੇ ਦਿਨ ਫਿਰ ਵਿਆਹ ਜਿਵੇਂ ਬਰਾਤ ਜਾਣੀ ਸੀ ਯਾਰ ਤੁਹਾਨੂੰ ਕਿ ਚਲੇ ਗਏ ਸਾਨੂੰ ਬਰਾਤ ਜਾਂਦੇ ਸਮੇਂ ਵੀ ਮੌਕੇ ਤੇ ਅਸੀਂ ਮੌਕੇ ਤੇ ਖੜੇ ਸੀ ਸਪੋਰਟ ਤੇ ਉੱਥੇ ਸਾਡੇ ਕੋਲ ਘਟ ਕੇ ਗਏ ਫਿਰ ਇਹ ਗੱਲ ਰਿਪੀਟ ਕਰਕੇ ਗਏ ਵੀ ਸਾਡੇ ਨਾਲ ਰਾਤ ਇਹ ਹੋਈ ਗਾ ਕਹਾਣੀ ਹੋਈ ਜੀ ਕਿ ਅਸੀਂ ਆ ਕੇ ਲਿਖਾਵਾਂਗੇ ਸ਼ਾਮ ਨੂੰ ਸੋ ਇਟ ਇਜ਼ ਅ ਵੈਰੀ ਇੰਟਰਸਟਿੰਗ ਕੇਸ ਕਿ ਕਿਸ ਤਰ੍ਹਾਂ ਲੋਕੀ ਮਿਸ ਗਾਈਡ ਵੀ ਕਰਦੇ ਲਾਅ ਐਨਫੋਰਸਮੈਂਟ ਏਜੰਸੀਸ ਨੂੰ ਵੀ ਤੁਹਾਡੇ ਜੋ ਵੀ ਕਿੰਨੇ ਆ ਨੇ ਮੈਨੂੰ ਆ ਕੇ ਪੁੱਛਿਆ ਕਿ ਐਡਾ ਵੱਡਾ ਇਨਸੀਡੈਂਟ ਕੱਲ ਹੋਇਆ ਵੀਡੀਓ ਕਿਸ ਨੇ ਬਣਾਈ ਜਿਹੜੀ ਵੀਡੀਓ ਜਿਹੜੀ ਵੀਡੀਓ ਜੀ ਜਿਹੜਾ ਭਜ ਰਿਹਾ ਕੋਈ ਲੜਕਾ ਉਹ ਇਹਨਾਂ ਨੇ ਸਾਨੂੰ ਦਿੱਤੀ ਹੈ ਤਾਂ ਹੀ ਸਾਨੂੰ ਗੱਡੀ ਦਾ ਕਲੀਅਰ ਨੰਬਰ ਪਤਾ ਲੱਗਿਆ ਨਾ ਫਿਰ ਉਹ ਫਜ਼ਿਲਕਾ ਤੱਕ ਸੀਆਈਏ 2 ਦੀ ਟੀਮ ਸਾਰਾ ਦਿਨ ਲੱਗੀ ਰਹੀ ਮੈਂ ਤਾਂ ਨਹੀਂ ਤਾਂ ਚਲੋ ਤੁਹਾਡਾ ਅਸੀਂ ਜਿਹੜੋ ਘਟਨਾ ਹੁੰਦੀ ਹੈ ਲੋਕ ਕੁੱਤੇ ਬੰਦ ਤਵਾ ਫਨਦੇ ਅਫਸ਼ਤ ਫੈਲ ਜਾਂਦੀ ਹੈ ਲੋਕਾਂ ਨੂੰ ਡਰ ਫੈਲ ਜਾਂਦਾ ਹੈ ਕਰ ਮਤਲਬ ਇਸ ਦਾ ਨਾ ਹੋਵੇ ਵਿਕਾਸ ਨਹੀਂ ਕਰੂਗੇ ਮਤਲਬ ਕਾਰਵਾਈ ਤਾਂ ਜੀ ਅਸੀਂ ਕੀਤੀ ਹੈ 217 ਬੀਐਨਐਸ ਫਾਲਸ ਇਨਫੋਰਮੇਸ਼ਨ دی ਹੈ ਇਹ ਹੈ ਤਾਂ ਨਾਨ ਕੋਗਨਿਜ਼ੇਬਲ ਬਟ ਇਹਦੇ ਚ ਇੱਕ ਸਾਲ ਦੀ ਹੈਗੀ ਸਜ਼ਾ ਔਰ ਅਸੀਂ ਨਾ ਤੇ ਪ੍ਰੀਵੈਂਟਿਵ ਐਕਸ਼ਨ ਵੀ ਕਰ ਲਿੱਤਾ ਬਿਕੋਜ਼ ਕੱਲ ਵੀ ਇਹ ਸਾਨੂੰ ਬਿਲਕੁਲ ਕੋਆਪਰੇਟ ਨਹੀਂ ਕਰ ਰਹੇ ਸੀ ਹੁਣ ਇਹਦੇ ਕਿਹੜੀ ਤਰ੍ਹਾਂ ਦਾ ਮੁਕਦਮਾ ਦਾਖਲ 217 ਦਾ ਜੀ ਜੋ ਸੈਕਸ਼ਨ ਅਸੀਂ ਲਾਈ ਸੀ ਇਸੇ ਕੇਸ ਚ ਜਿਹੜਾ 217 ਬੀਐਨਐਸ ਲਾਈ ਹੈ ਜਿਹੜਾ 182 ਦਾ ਇਕੁਇਵੈਲੈਂਟ ਹੈ ਨਰਵਾਣਾ ਵਾਲਾ ਜੀ ਕੋਈ ਰੈਕਟਰੀ ਕੋਈ ਫਾਈਲ ਹੋਈ ਸੀ ਨਰਵਾਣਾ ਕੇਸ ਚ ਜੀ ਦੋ ਕੱਲ ਹੋਰ ਕਲ ਹੋਰ ਮੁੰਡੇ ਰੈਸਟ ਕੀਤਾ ਟੋਟਲ ਦਿਨ ਹੋ ਗਏ ਵੈਪਨ ਨਵਾਂ ਲੈ ਕੇ ਸ਼ੌਕ ਦੇ ਮਾਰੇ ਨਹੀਂ ਸੁਆਇਆ ਸੀ ਉਹਦੇ ਚ ਵੀ ਉਹਨਾਂ ਨੇ ਜੀ